ਪੰਜਾਬ ਸਮੇਤ ਲੁਧਿਆਣੇ ਵਿੱਚ ਡਾਕਟਰਾਂ ਦੇ ਵੱਲੋਂ ਓਪੀਡੀ ਸੇਵਾਵਾਂ ਬੰਦ ਰੱਖੀਆਂ ਗਈਆਂ ਨੇ। ਦੱਸਦੀਏ ਕਿ ਉਧਰ ਡਾਕਟਰਾਂ ਦੇ ਵੱਲੋਂ ਗੇਟ ਰੈਲੀ ਵੀ ਕੱਢੀ ਗਈ। ਕਿਹਾ ਕਿ ਉਹਨਾਂ ਸਰਕਾਰ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਹੈ। ਉਹਨਾਂ ਕਿਹਾ ਕਿ ਗੱਲਬਾਤ ਹੋਈ ਹੈ ਪਰ ਕੋਈ ਵੀ ਸਿੱਟਾ ਨਹੀਂ ਨਿਕਲਿਆ। ਉਹਨਾਂ ਕਿਹਾ ਜਦੋਂ ਤੱਕ ਸਰਕਾਰ ਲਿਖਤੀ ਰੂਪ ਦੇ ਵਿੱਚ ਸਾਨੂੰ ਕੋਈ ਭਰੋਸਾ ਨਹੀਂ ਦਿੰਦੀ, ਉਦੋਂ ਤੱਕ ਇਸ ਤਰੀਕੇ ਦੇ ਨਾਲ ਪ੍ਰਦਰਸ਼ਨ ਜਾਰੀ ਰਹੇਗਾ। ਇਸ ਦੌਰਾਨ ਹੀ ਉਹਨਾਂ ਪ੍ਰਮੋਸ਼ਨਾਂ, ਸਿਕਿਉਰਿਟੀ ਅਤੇ ਨਵੀਂ ਭਰਤੀ ਦੀ ਡਿਮਾਂਡ ਵੀ ਕੀਤੀ ਹੈ।
ਉਹ ਸਭ ਕਿੱਥੇ ਜਾਣਗੇ ਅੱਗੇ? ਜਿਵੇਂ ਨਹੀਂ, ਸਾਨੂੰ ਬਿਲਕੁਲ ਨਹੀਂ ਪਤਾ ਸਰ।
ਨਹੀਂ, ਤੁਹਾਨੂੰ ਪਤਾ ਨਹੀਂ ਸੀਗਾ ਜੀ? ਅ, ਕਿੰਨੀ ਕੁ ਦੂਰੋਂ ਆਏ ਹੋ?
ਅਸੀਂ ਤਾਂ ਜੋਧੇਵਾਲ ਬਸਤੀ ਤੋਂ ਆਏ ਹਾਂ।
ਅੱਛਾ ਜੀ।
ਐਕਚੁਅਲੀ ਪੇਸ਼ੈਂਟ ਵੀ ਹੈਗਾ। ਹੁਣ ਜੇ ਇੱਦਾਂ ਹੀ ਹੜਤਾਲ ਰਹੇਗੀ, ਬਾਕੀ ਬੰਦੇ ਜਾਣਗੇ ਕਿੱਥੇ? ਇਹ ਬੈਠੇ ਕਿਉਂ ਆ ਫਿਰ ਇੱਥੇ? ਇਹ ਵੀ ਹੜਤਾਲ ਕਰਨ, ਬੰਦ ਕਰਨ ਇੱਥੇ।
ਅ, ਕੋਈ ਬਿਮਾਰੀ ਦੀ ਦਵਾਈ ਲੈਣ ਵਾਸਤੇ ਆਏ ਜਾਂ ਕਿਸ ਤਰ੍ਹਾਂ ਦੀ?
ਹਾਂਜੀ, ਉਹ ਐਕਚੁਅਲੀ ਮੇਰੇ ਮੇਰੇ ਮੇਡ ਹੈ, ਉਹਨਾਂ ਦੇ ਬ੍ਰਦਰ ਮਤਲਬ ਬਿਮਾਰ ਹੈ ਕਾਫੀ, ਉਹਨਾਂ ਦੇ ਲੀਵਰ ਦੀ ਪ੍ਰੋਬਲਮ ਹੈ।
ਅੱਛਾ ਜੀ।
ਤੇ ਐਕਚੁਅਲੀ ਨਹੀਂ ਪ੍ਰਾਈਵੇਟ ਦਿਖਾ ਪਾ ਰਹੇ ਇੰਨਾ, ਤੇ ਫਿਰ ਮੈਂ ਆਪ ਆਈ ਹਾਂ ਮੈਨੇਜ ਕਰਕੇ ਕਿ ਨਾਲ ਦੇਖਾਂਗੇ ਉਹਨਾਂ ਨੂੰ।
ਕੰਮ ਛੱਡ ਕੇ ਆਉਣਾ, ਬੜੀਆਂ ਦਿੱਕਤਾਂ ਜਿਹਦੇ ਨਾਲ।
ਹਾਂਜੀ ਹਾਂਜੀ, ਮੈਂ ਆਪ ਕੰਮ ਕਰਦੀ ਹਾਂ, ਮੈਂ ਸਰਵਿਸ ਕਰਦੀ ਹਾਂ।
ਕੀ ਮੰਗ ਕਰੋਗੇ ਸਰਕਾਰ ਤੋਂ, ਕੀ ਅਪੀਲ ਕਰੋਗੇ?
ਤੁਸੀਂ ਮੈਨੂੰ ਇਹ ਦੱਸੋ, ਹੁਣ ਸਾਰੇ ਬਾਕੀ ਵੀ ਖੜੇ ਨੇ, ਹੁਣ ਇੱਦਾਂ ਜੇ ਅਸੀਂ ਪ੍ਰਾਈਵੇਟਾਂ 'ਚ ਜਾ ਨਹੀਂ ਸਕਦੇ ਹੈ ਨਾ, ਹੁਣ ਜੇ ਸਾਨੂੰ ਇੱਥੇ ਵੀ ਨਹੀਂ ਕੋਈ ਰਿਆਇਤ ਮਿਲੇਗੀ, ਫਿਰ ਕਿਤੇ ਸੜਕਾਂ 'ਤੇ ਥੋੜ੍ਹੀ ਰੁਲਣਾ ਹੁਣ।
ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ।
ਹਾਂਜੀ, ਪਰੇਸ਼ਾਨੀਆਂ ਤਾਂ ਦੇਖੋ ਆ ਰਹੀਆਂ। ਹੁਣ ਉਹਨਾਂ ਨੇ ਕਹਿ ਰਹੇ ਹੜਤਾਲ ਹੈ, ਇੱਦਾਂ ਤਾਂ ਕੋਈ ਹੈ ਨਹੀਂ ਇਸ਼ੂ ਇੰਨਾ ਬਣਾ ਰਹੇ ਜਿੰਨਾ। ਬਾਕੀ ਕਿੱਥੇ ਜਾਣਗੇ ਸਾਰੇ? ਸੜਕਾਂ 'ਤੇ ਤਾਂ ਬਹਿਣਾ ਨਹੀਂ ਹੈਗਾ।
ਅੱਜ ਵੀ ਗੇਟ ਰੈਲੀ ਕੱਢੀ ਗਈ ਤੇ ਅੱਜ ਵੀ ਹੜਤਾਲ ਕੀਤੀ ਗਈ, ਕੀ ਵਜ੍ਹਾ ਜੀ?
ਸਰ, ਜਿਹੜੀ ਸਾਡੀਆਂ ਤਿੰਨ ਮੰਗਾਂ ਸੀਗੀਆਂ, ਜੋ ਸਰਕਾਰ ਨਾਲ ਸਾਡੀ ਕੱਲ੍ਹ ਮੀਟਿੰਗ ਹੋਈ, ਉਹਨਾਂ ਨੇ ਸਰਕਾਰ ਨੇ ਸਾਡੀ ਮੀਟਿੰਗ ਸਾਡੀ ਗੱਲ ਤਾਂ ਮੰਨ ਲਈ, ਬਟ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਉਹਦੇ ਵਿੱਚ ਇਹ ਮੈਂਸ਼ਨ ਨਹੀਂ ਕੀਤਾ ਕਿ ਸਾਡੀ ਗੱਲ ਮੰਨੀ ਗਈ ਹੈ। ਉਹ 'ਚ ਇਹ ਕਿਹਾ ਕਿ ਵੀ ਸਰਕਾਰ ਇੱਕ ਕਮੇਟੀ ਬਣਾਏਗੀ ਜੋ ਰੋਡ ਮੈਪ ਬਣਾਏਗੀ ਜੋ ਅਸੀਂ ਕਿੱਦਾਂ ਮੰਗਾਂ ਮੰਨਣੀਆਂ ਨੇ। ਬਟ ਜੋ ਸਾਡੀ ਡਿਮਾਂਡਸ ਨੇ ਬਹੁਤ ਜਸਟ ਨੇ, ਅਤੇ ਜੇ ਸਰਕਾਰ ਚਾਹੇ ਇੱਕ ਨੋਟੀਫਾਈ ਕਰ ਦੇ ਕਿ ਵੀ ਅਸੀਂ ਇਸ ਤਰੀਕ ਤੋਂ ਲਾਗੂ ਕਰ ਰਹੇ ਹਾਂ, ਕਿਉਂਕਿ ਨੋਟੀਫਿਕੇਸ਼ਨ ਪਹਿਲਾਂ ਵੀ ਸਰਕਾਰਾਂ ਨੇ ਸਾਨੂੰ ਇਸ ਤਰ੍ਹਾਂ ਬਹੁਤ ਮਿੱਠੀ ਗੋਲੀਆਂ ਦਿੱਤੀਆਂ ਨੇ ਕਿ ਇਹ ਕਰਾਂਗੇ, ਕਮੇਟੀ ਬਣਾਉਂਦੇ ਹਾਂ। ਸਾਨੂੰ ਕਮੇਟੀ ਨਹੀਂ, ਸਾਨੂੰ ਕੰਕਰੀਟ ਨੋਟੀਫਿਕੇਸ਼ਨ ਚਾਹੀਦੀ ਹੈ ਕਿ ਅਸੀਂ ਇਸ ਡੇਟ ਤੋਂ ਮੈਂ ਤੁਹਾਡਾ ਲਾਗੂ ਕਰਤਾ। ਇਸ ਕਰਕੇ ਅਸੀਂ ਅੱਜ ਆਪਣੀ ਸਟ੍ਰਾਈਕ ਇੰਟੈਂਸੀਫਾਈ ਕੀਤੀ ਹੈ ਅਤੇ ਅੱਜ ਅੱਜ ਪੂਰੀ ਓ ਪੀ ਡੀ ਸੇਵਾਵਾਂ ਬੰਦ ਰਹਿਣਗੀਆਂ।
ਸਰ, ਕੱਲ ਮੀਟਿੰਗ ਦੇ ਵਿੱਚ ਨਿਕਲਿਆ ਕੀ, ਸਿੱਟਾ ਕੀ ਨਿਕਲਿਆ?
ਸਰ, ਮੀਟਿੰਗ ਦੇ ਵਿੱਚ ਡਿਊਰਿੰਗ ਦਾ ਮੀਟਿੰਗ ਜੋ ਮੈਂਬਰ ਗਏ ਸੀਗੇ, ਉਹਨਾਂ ਨੇ ਦੱਸਿਆ ਕਿ ਔਨ ਪ੍ਰਿੰਸੀਪਲ ਤਾਂ ਉਹਨਾਂ ਨੇ ਪੂਰੀ ਗੱਲ ਮੰਨ ਲਈ, ਬਟ ਜਦ ਮੀਟਿੰਗ ਖਤਮ ਹੋਈ, ਦੇ ਸੈਡ ਕਿ ਮੀਟਿੰਗ ਤੋਂ ਬਾਅਦ ਅਸੀਂ ਨੋਟੀਫਿਕੇਸ਼ਨ ਜਾਰੀ ਕਰ ਦਾਂਗੇ। ਪਰ ਜੋ ਨੋਟੀਫਿਕੇਸ਼ਨ ਜਾਰੀ ਕੀਤੀ ਉਹਦੇ ਵਿੱਚ ਉਹਨਾਂ ਨੇ ਉਹੀ ਮਿੱਠੀ ਗੋਲੀਆਂ ਦਿੱਤੀਆਂ ਕਿ ਵੀ ਕਮੇਟੀ ਬਣਾ ਕੇ ਰੋਡ ਮੈਪ ਬਣਾ ਕੇ ਦੱਸੇਗੀ ਕਿਸ ਤਰ੍ਹਾਂ ਮੰਨਣੀਆਂ ਨੇ। ਬਟ ਜੋ ਸਾਡੀ ਮੰਗਾਂ ਨੇ ਉਹ ਬਹੁਤ ਜਸਟ ਮੰਗਾਂ ਨੇ। ਜੋ ਅਸੀਂ ਅਸੀਂ ਏ ਸੀ ਪੀ ਮੰਗ ਰਹੇ ਹਾਂ, ਸਾਡੀ ਸੈਲਰੀ ਦਾ ਪਾਰਟ ਹੈ, ਸਾਡਾ ਸਾਡਾ ਹੱਕ ਹੈ। ਉਹ ਇੱਕ ਆਰਬੀਟਰੀ ਤਰੀਕੇ ਨਾਲ ਇੱਕ ਸੁਪਰਡੈਂਟ ਦੀ ਚਿੱਠੀ ਨਾਲ ਉਹ ਬੰਦ ਕਰ ਦਿੱਤੀ ਗਈਆਂ ਸੀਗੀਆਂ। ਉਹ ਬਹਾਲ ਕਰਦੇ ਸਰਕਾਰ, ਇਹਦੇ 'ਚ ਰੋਡ ਮੈਪ ਦੀ ਕੀ ਲੋੜ ਹੈ?
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।